ਜੇ ਮੈਂ ਦੇਖਾਂ ਆਪਣੇ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਪਬਲਿਕ ਹੈ, ਲੋਕ ਨੇ, ਕਰਾਤੀ ਤਾਂ ਕਰਾਤੀ। ਸੋ ਅੱਜ ਬਹੁਤ ਸਾਰੇ ਟੀਮਾਂ ਜਿਹੜੀਆਂ ਫਸਟ ਆਉਣਗੀਆਂ, ਮੈਂ ਉਹਨਾਂ ਨੂੰ ਐਡਵਾਂਸ 'ਚ ਵਧਾਈ ਦਿੰਨਾ, ਤੁਸੀਂ ਜਿੱਤੇ, ਤੁਹਾਨੂੰ ਵਧਾਈ। ਪਰ ਨਾਲ ਇੱਕ ਸਲਾਹ ਵੀ ਦਿੰਨਾ, ਫਸਟ ਆ ਕੇ ਹੰਕਾਰ ਨਹੀਂ ਕਰਨਾ। ਤੁਹਾਡੇ 'ਚ ਬਹੁਤ ਸਾਰੇ ਸਟੂਡੈਂਟ ਬੈਠੇ ਆ, ਬੱਚੇ ਬੱਚੀਆਂ ਬੈਠੇ ਆ, ਫਿਊਚਰ ਬੈਠਾ ਦੇਸ਼ ਦਾ। ਕਈ ਵਾਰੀ ਨੰਬਰ ਨਹੀਂ ਆਉਂਦੇ, ਖਾਸ ਤੌਰ ਤੇ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਨੰਬਰ ਪ੍ਰੋਪਰ ਨਹੀਂ ਆਉਂਦੇ ਜਾਂ ਜਿੰਨਾ ਪਰਸੈਂਟੇਜ ਸੋਚਿਆ ਹੁੰਦਾ, ਬਹੁਤ ਛੇਤੀ ਦਿਲ ਛੱਡ ਜਾਂਦੀਆਂ ਕੁੜੀਆਂ ਖਾਸ ਤੌਰ ਤੇ। ਮਤਲਬ ਪੇਪਰ ਦੇਣ ਵਾਲੇ ਦਿਨ ਰੋਣ ਲੱਗ ਜਾਂਦੀਆਂ ਨੇ ਜੇ ਔਖਾ ਆ ਜੇ, ਰੋਣ ਲੱਗ ਜਾਂਦੀਆਂ। ਅੱਛਾ, ਅਠਾਨਵੇਂ ਪਰਸੈਂਟ ਨੰਬਰ ਆ ਜਾਣ ਤਾਂ ਵੀ ਗਾਲਾਂ ਕੱਢਦੀਆਂ, क्या है, पता नहीं कौन खड़ूस कंजूस मक्खी चूस बैठा था, दो नंबर और देता दीपिका से ज्यादा हो जाते। ਲੈ ਇੱਥੇ ਸਾਡੇ ਜਿਗਰੇ ਦੇਖੋ ਜੀ, ਚਾਲੀ ਨੰਬਰ ਆ ਜਾਣ, ਦੁਆਵਾਂ ਦਿੰਨੇ ਆ, ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ, ਕਰਕੇ ਤੇਤੀ ਦੇ ਹੀ ਆਏ ਸੀ, ਆ ਸੱਤ ਨੰਬਰ ਕਿੱਥੋਂ ਦੇਤੇ ਓਏ। ਕੁਛ ਨਹੀਂ ਹੁੰਦਾ, JUST CHILL. ਜ਼ਿੰਦਗੀ 'ਚ ਨੰਬਰ ਹੀ ਨਹੀਂ ਹੁੰਦੇ ਕੁਛ ਵੀ ਨੰਬਰ ਆਉਣਗੇ ਫੇਰ ਆਏ ਨਾ ਨਾ, ਕੁਛ ਨਹੀਂ ਹੁੰਦਾ। ਫਨ ਕਰੋ। We have only one life to live, only one life to live. ਉਹ ਚ ਅਠਾਰਾਂ ਸਤਾਰਾਂ ਸਾਲ ਆਪਾਂ ਨੂੰ ਕੋਈ ਸਮਝਦਾ ਨਹੀਂ, ਅਗਲੇ ਅਠਾਰਾਂ ਸਾਲ ਪੜ੍ਹਾਈ ਚ ਲੰਘ ਜਾਂਦੇ ਆ, ਉਦੋਂ ਗਾਹਾਂ ਫੇਰ ਨਹੀਂ ਸਮਝਦਾ ਕੋਈ। ਤਿੰਨ ਕੁ ਫੇਜ਼ ਨੇ। ਇਸ ਕਰਕੇ ਮੈਂ ਕਹਿਣਾ ਕਿ ਆਹ ਜਿਹੜੇ ਦਿਨ ਨੇ ਤੁਹਾਡੇ ਗੋਲਡਨ ਡੇਜ਼ ਨੇ, ਇੰਜੋਏ ਕਰੋ। ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ, ਕੁੜੀਆਂ ਪਰਫਾਰਮ ਕਰਕੇ ਗਈਆਂ, ਉਹਨਾਂ ਦੇ ਵੀ ਇਹ ਤੋਂ ਬਾਅਦ ਇਹ ਵਿਆਹੀਆਂ ਜਾਣਗੀਆਂ, ਮੁੰਡੇ ਵਿਆਹੇ ਜਾਣਗੇ, ਇਹਨਾਂ ਦੀਆਂ ਵੀਡੀਓ ਆਇਆ ਕਰਨਗੀਆਂ ਫਿਰ, ਅੱਜ ਪਹਿਲਾ ਬਰਥਡੇ ਬੇਬੀ ਦਾ, ਹੈਨਾ, ਫਿਰ ਫੇਸਬੁੱਕ ਤੇ ਭਾਲੀ ਜਾਓਗੇ ਇੱਕ ਦੂਜੇ ਨੂੰ। ਅੱਜ ਜਦੋਂ ਇੱਥੇ ਨੇ ਇੱਥੇ ਹੀ ਮਿਲ ਲਓ ਇਹਨਾਂ ਨੂੰ। ਫਿਰ ਫੇਸ ਫੇਸਬੁੱਕ ਤਾਂ ਕਾਹਦੀ ਕਲੇਸ਼ ਬੁੱਕ ਹੀ ਆ ਹੁਣ ਤਾਂ, ਸੌ ਰੌਲੇ ਸਿਆਪਿਆਂ 'ਚ ਪੈ ਜਾਓਗੇ। ਜੋ ਸਿਆਣੇ ਕਹਿੰਦੇ ਆ, past is past, even God can't change past. ਜਿਹੜੀ ਲੰਘ ਗਈ ਕੱਲ, ਉਹਨੂੰ ਕੋਈ ਬਦਲ ਨਹੀਂ ਸਕਦਾ, ਆਉਣ ਵਾਲੀ ਦਾ ਪਤਾ ਨਹੀਂ, ਜਿਹੜੀ ਅੱਜ ਹੈ ਉਹਨੂੰ ਤਾਂ ਇੰਜੋਏ ਕਰੋ।
ਅੱਜ ਨੂੰ ਇੰਜੋਏ ਕਰੋ ਜੋ ਅੱਜ ਹੋ ਰਿਹਾ ਹੈ। ਅਗਲਿਆਂ ਦੀ ਚਿੰਤਾ 'ਚ ਅੱਜ ਵਾਲਾ ਖਰਾਬ ਕਰ ਲਾਂਗੇ। ਕਰੀ ਜਾਂਦੇ ਲੋਕ, ਠੱਗੀਆਂ ਮਾਰੀ ਜਾਂਦੇ ਆ, ਬੜੇ ਘਪਲੇ ਕਰੀ ਜਾਂਦੇ ਰਹਿੰਦੇ ਆ, ਜਵਾਕਾਂ ਦਾ ਕੁਝ ਕਰ ਜੀਏ। ਅਸਲ ਜਵਾਕਾਂ ਨੂੰ ਵੀ ਛੱਡ ਦਿਓ ਕੁਝ ਕਰਨ ਵਾਸਤੇ। ਔਰ ਜਵਾਕ ਇਹੋ ਜਿਹੇ ਨਿਕਲਦੇ ਆ, ਪਹਿਲੀ ਬਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ ਫਿਰ।